ਹਾਂਜੀ ਸੱਜਣ ਮਿੱਤਰ ਪਿਆਰਿਓ, ਹੱਡ ਬੀਤੀ ਦਾ ਆਪਾਂ ਹੁਣ ਅਗਲਾ ਭਾਗ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਧਿਆਨ ਦਿਓ, ਵੀਡੀਓ ਨੂੰ ਅੰਤ ਤੱਕ ਵੇਖੋ ਵੇਖਿਓ, ਕਿਉਂਕਿ ਜੋ ਇੱਕ ਇਨਸਾਨ ਦੇ ਨਾਲ ਕੋਈ ਗੱਲ ਵਾਪਰਦੀ ਹੈ, ਉਹ ਤੋਂ ਬਹੁਤ ਕੁਝ ਸਿੱਖਣ ਨੂੰ ਵੀ ਸਾਨੂੰ ਮਿਲ ਜਾਂਦਾ ਹੈ ਤੇ ਅੱਗੇ ਤੋਂ ਇਹੋ ਜਿਹੀਆਂ ਘਟਨਾਵਾਂ ਤੋਂ ਅਸੀਂ ਸੁਚੇਤ ਹੋ ਜਾਈਏ। ਤੇ ਮਾਤੜ ਦੇ ਨਾਲ ਤਾਂ ਜਿਹੜੀ ਹੋ ਗਈ ਉਹ ਹੋ ਹੀ ਜਾਂਦੀ ਹੈ। ਤੇ ਮੈਂ ਹੁਣ ਗੱਲ ਕਰ ਰਿਹਾ ਸੀ ਪਿਛਲੀਆਂ ਵੀਡੀਓ ਦੇ ਵਿੱਚ ਰਾਜਸਥਾਨ ਦੀ, ਤੇ ਉੱਥੇ ਜਿਹੜੀ ਪੈਲੀ ਸੀ ਬਾਈ, ਅਸੀਂ ਬੜੀ ਮਿਹਨਤ ਦੇ ਨਾਲ ਉਹ ਪੈਲੀ ਨੂੰ ਬੈਕ ਕਰ ਲਿਆ ਬੈਕ ਕਰ ਲਿਆ ਪਰ ਰੌਲਾ ਕੀ ਸੀ? ਪਾਣੀ ਦਾ। ਆਪਣੇ ਲੋਕ ਜਿਹੜੇ ਪੰਜਾਬ ਦੇ ਐ, ਇਹ ਤਾਂ ਪਾਣੀ ਦੀ ਖੇਤੀ ਜ਼ਿਆਦਾ ਚਾਹੁੰਦੇ ਆ ਤੇ ਵੀ ਪਾਣੀ ਤੋਂ ਬਿਨਾਂ ਖੇਤੀ ਨਹੀਂ ਹੁੰਦੀ। ਉੱਥੇ ਜਿਹੜੇ ਬਾਗੜ ਦੇ ਲੋਕ ਐ, ਉਹ ਕਹਿੰਦੇ ਆ ਵੀ ਮੀਂਹ ਵਰਗੀ ਰੀਸ ਨਹੀਂ, ਜੇ ਮੀਂਹ ਦੀ ਖੇਤੀ ਹੈ ਉਹ ਅਸਲੀ ਖੇਤੀ ਹੈ, ਕੋਈ ਰੇਹਾਂ ਸਪਰੇਹਾਂ ਵਾਲੀ ਇਹ ਕੋਈ ਅਸਲ ਖੇਤੀ ਨਹੀਂ ਹੁੰਦੀ। ਜਿਹੜੀ ਮੀਂਹ ਦੇ ਉੱਤੇ ਕੁਦਰਤੀ ਤੌਰ ਤੇ ਪੱਕੇ ਉਹ ਚੀਜ਼, ਉਹ ਅਨਾਜ ਵਧੀਆ ਹੈ। ਅਸੀਂ ਉੱਥੇ ਜਾ ਕੇ ਭਾਈ ਪੂਰੀ ਜ਼ਮੀਨ ਜਦੋਂ ਸਾਡੀ ਬਹਿਕ ਹੋ ਗਈ ਤੇ ਪੰਜ ਸੱਤ ਜ਼ਿਮੀਂਦਾਰ ਆਸੇ-ਪਾਸੇ ਹੋਰ ਵੀ ਸੀ ਇੱਧਰਲੇ ਪੰਜਾਬ ਦੇ ਜਿਹੜੇ ਜ਼ਮੀਨ ਲਈ ਬੈਠੇ ਸੀ, ਤੇ ਉਹਨਾਂ ਸਾਰਿਆਂ ਨੇ ਅਸੀਂ ਮਤਾ ਪਕਾਇਆ ਵੀ ਆਪਾਂ ਕੋਈ ਨਹਿਰ ਦਾ ਉਪਰਾਲਾ ਕਰੀਏ, ਵੀ ਨਹਿਰ ਦੇ ਵਿੱਚੋਂ ਕੋਈ ਮੋਘਾ ਲਿਆ ਕੇ ਐਂ ਦੀ ਆਪਣੇ ਖੇਤਾਂ ਨੂੰ ਵੀ ਆ ਜੇ। ਚਲੋ ਜੀ, ਉਸ ਜਾਣੀ ਮੀਟਿੰਗ ਦੇ ਵਿੱਚ, ਉਸ ਇਕੱਠ ਦੇ ਵਿੱਚ ਮੈਂ ਵੀ ਹਾਜ਼ਰ ਸਾਂ, ਤੇ ਅਸੀਂ ਇਹ ਵਿਉਂਤ ਬਣਾ ਲਈ ਵੀ ਕੁਝ ਨਾ ਕੁਝ ਪੈਸੇ ਲਿਆਓ ਸਾਰੇ ਬੰਦੇ, ਆਪਾਂ ਪੈਸੇ ਪਾ ਕੇ ਨਾ ਇੱਥੋਂ ਦੇ ਹਲਕੇ ਦਾ ਕੋਈ ਐਮਪੀ ਹੋਵੇ, ਕੋਈ ਵੱਡਾ ਤਕੜਾ ਆਦਮੀ ਹੋਵੇ, ਉਹਦੀ ਸਿਫਾਰਸ਼ ਪਾ ਕੇ ਆਪਾਂ ਨਹਿਰ 'ਚੋਂ ਮੋਘਾ ਲਵਾਂਗੇ। ਦਿਨ ਮਿਥ ਲਿਆ ਭਾਈ ਅਸੀਂ, ਪੰਦਰਵਾਂ ਦਿਨ ਰੱਖ ਲਿਆ। ਉਸ ਦਿਨ ਮੇਰੇ ਚੰਗੀ ਤਰ੍ਹਾਂ ਚੇਤੇ ਹੈ ਵੀ ਦਿਨ ਸੀਗਾ ਮੰਗਲਵਾਰ। ਕਹਿੰਦੇ ਵੀ ਇੱਕ ਮੰਗਲਵਾਰ ਛੱਡ ਕੇ ਅਗਲੇ ਮੰਗਲਵਾਰ ਨੂੰ ਸਾਰੇ ਫੇਰ ਇੱਥੇ ਤੁਸੀਂ ਆ ਜਿਓ। ਮੈਂ ਥੋੜ੍ਹਾ ਜਿਹਾ ਪੜ੍ਹਿਆ ਸਾਂ, ਮੈਨੂੰ ਕਹਿੰਦੇ ਵੀ ਨਾਂ ਲਿਖ ਲੈ ਇਹਨਾਂ ਦੇ, ਦਸਤਖਤ ਕਰਾ ਲੈ ਇਹਨਾਂ ਦੇ। ਅਸੀਂ ਭਾਈ ਇੱਕ ਛੋਟੀ ਜਿਹੀ ਦੁਕਾਨ ਸੀਗੀ ਤੇ ਦੁਕਾਨ ਤੋਂ ਜਾ ਕੇ ਇੱਕ ਕਾਪੀ ਲੈ ਲਈ। ਕਾਪੀ ਦਿੱਤੀ ਸਾਨੂੰ ਪੰਦਰਾਂ ਪੈਸਿਆਂ ਦੀ ਤੇ ਪੰਜ ਪੈਸਿਆਂ ਦੀ ਪੈਨਸਲ ਦਿੱਤੀ ਉਹਨੇ। ਪੈਨਸਲ ਘੜ ਲਈ ਭਾਈ ਚਾਕੂ ਨਾਲ, ਚਾਕੂ ਨਾਲ ਪੈਨਸਲ ਘੜ ਕੇ ਤੇ ਲਿਖ ਲਿਆ ਇਹ ਤੇ ਫਲਾਨੇ ਫਲਾਨੇ ਬੰਦੇ, ਫਲਾਨੇ ਪਿੰਡ ਦੇ, ਸਾਰਿਆਂ ਦੇ ਨਾਂ।
ਹਾਂਜੀ, ਨੇਕ ਪਿਉਰੀ ਤੋਂ ਜੀ, ਜੋਧਾ ਗੋਧਾ ਬੁੱਟਰ ਤੋਂ, ਮੋਟਰਾਂ ਤੋਂ ਜੀ, ਅਜੈ ਬੁੱਟਰਾਂ ਤੋਂ ਜੀ, ਹਾਂਜੀ, ਸੁਖਦੇਵ ਵੱਡੇ ਗੁੜੇ ਤੋਂ ਜੀ। ਐਂ ਕਈ ਬੇਲੀ ਸੀਗੇ ਸਾਡੇ ਜਿਹੜੇ ਸਾਰਿਆਂ ਦੇ ਨਾਂ ਅਸੀਂ ਨੋਟ ਕਰ ਲਏ। ਲਓ ਵੀ ਕਿਸੇ ਨੂੰ ਚਿੱਠੀ ਚੀਰਾ ਤਾਂ ਨਹੀਂ ਪਾਇਆ ਪਾਇਆ ਜਾਣਾ ਤੇ ਆਪੇ ਆ ਜਿਓ ਤੇ ਜਿੰਨੀ ਕੁ ਮਾਇਆ ਹੋ ਸਕਦੀ ਹੈ ਉਨੀ ਕੁ ਲਾਇਆ ਉਹ। ਕੋਈ ਇਹ ਨਹੀਂ ਜ਼ਰੂਰੀ ਵੀ ਭਾਈ ਸਾਹਿਬ ਨੇ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਲਿਆਉਣਾ ਹੈ, ਕਿਉਂਕਿ ਪੈਸਾ ਤਾਂ ਮੁਸ਼ਕਲ ਨਾਲ ਹੀ ਬਣਦਾ ਹੈ। ਤੇ ਆਪਾਂ ਕੋਈ ਕਰਾਂਗੇ ਓੜ ਪੋੜ, ਤੋਰਾ ਫੇਰਾ ਕਰਨਾ ਪੈਣਾ, ਪੈਸਾ ਤਾਂ ਲੱਗਣਾ ਹੀ ਹੈ। ਚਲੋ ਜੀ, ਅਸੀਂ ਇਹ ਵਿਉਂਤ ਬਣਾ ਕੇ ਆ ਗਏ ਇੱਥੇ। ਇੱਥੇ ਆ ਕੇ ਤੇ ਦਸਾਂ ਕੁ ਦਿਨਾਂ ਬਾਅਦ ਮੈਂ ਵੀ ਆਪਦਾ ਜੁਗਾੜ ਕੀਤਾ, ਕੋਈ ਪੈਸਾ ਟਕਾ ਇਕੱਠਾ ਕੀਤਾ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਢਾਈ ਕੁ ਸੌ ਰੁਪਈਆ ਮੈਨੂੰ ਬਣ ਗਿਆ। ਢਾਈ ਸੌ ਰੁਪਈਆ ਲੈ ਕੇ ਭਾਈ ਮੈਂ ਦਿੱਤੇ ਹੋਏ ਕਰਾਰ ਤੇ ਮੰਗਲਵਾਰ ਨੂੰ ਜਾਣਾ ਸੀ ਤੇ ਸੋਮਵਾਰ ਨੂੰ ਮੈਂ ਗੱਡੀ ਚੜ੍ਹ ਗਿਆ, ਹੱਥ ਨਾਲ ਚੜ੍ਹ ਗਿਆ, ਰਾਤ ਨੂੰ ਜਾ ਉਤਰਿਆ ਤੇ ਉਹ ਬਾਈ ਵੀ ਆ ਪਹੁੰਚੇ। ਸਾਰਿਆਂ ਨੂੰ ਇੱਕ ਨੂੰ ਛੱਡ ਕੇ ਬਾਕੀ ਸਾਰੇ ਆ ਗਏ। ਚਲੋ ਜੀ ਠੀਕ ਹੈ, ਤੜਕੇ ਭਾਈ ਆਪਾਂ ਚੱਲਾਂਗੇ। ਕਿੱਥੇ ਚੱਲਾਂਗੇ? ਆਪਾਂ ਬੀਕਾਨੇਰ ਚੱਲਾਂਗੇ। ਉੱਥੇ ਪੁੱਛਾਂਗੇ ਵੀ ਇੱਥੋਂ ਦਾ ਜਿਹੜਾ ਹੈਗਾ ਨਾ ਕੋਈ ਮਿਨਿਸਟਰ, ਕੋਈ ਵੱਡਾ ਮੰਤਰੀ, ਉਹ ਕੌਣ ਹੈ ਤੇ ਕਿੱਥੇ ਰਹਿੰਦਾ ਉਹ, ਤੇ ਉਹਨੂੰ ਆਪਾਂ ਭਾਲ ਲਾਂਗੇ ਤੇ ਉਹਦੇ ਕੋਲੇ ਜਾ ਕੇ ਆਪਾਂ ਬੇਨਤੀ ਕਰ ਲਾਂਗੇ। ਚਲੋ ਠੀਕ ਹੈ ਜੀ। ਸਾਡੇ ਤੋਂ ਇੱਕ ਬੰਦਾ ਕਹਿਣ ਲੱਗਿਆ, ਕਹਿੰਦਾ ਇੱਥੇ ਆਪਾਂ ਸਰਪੰਚ ਹੈਗਾ, ਆਪਾਂ ਉਹਦੇ ਕੋਲੇ ਚੱਲ ਵੜਦੇ ਹਾਂ। ਅਸੀਂ ਤਾਂ ਭਾਈ ਉਹ ਸਰਪੰਚ ਕੋਲੇ ਵਗ ਗਏ। ਜਦੋਂ ਅਸੀਂ ਉਹ ਸਰਪੰਚ ਕੋਲੇ ਗਏ ਤੇ ਸਰਪੰਚ ਨੂੰ ਸਾਰੀ ਬਿੜਕ ਪਤਾ ਲੱਗ ਗਿਆ ਵੀ ਇਹ ਬੰਦੇ ਜਿਹੜਾ ਮੋਗਾ ਲਵਾ ਲੈਣਗੇ। ਠੀਕ ਹੈ, ਸਰਪੰਚ ਕਹਿੰਦਾ ਵੀ ਸਾਨੂੰ ਬੀਕਾਨੇਰ ਹੀ ਮਿਲੂਗਾ, ਉਹ ਤਾਂ ਹੋ ਸਕਦਾ ਦਿੱਲੀ ਰਹਿੰਦਾ ਹੋਵੇ, ਪਰ ਘਰ ਤਾਂ ਉਹਦਾ ਬੀਕਾਨੇਰ ਵੀ ਹੈਗਾ ਤੇ ਸਟੇਸ਼ਨ ਤੋਂ ਤੁਸੀਂ ਪੁੱਛ ਲਿਓ ਤੇ ਤੁਹਾਨੂੰ ਆਪੇ ਰਿਕਸ਼ੇ ਵਾਲਾ ਲੈ ਜਾਊਗਾ। ਯਾਨੀ ਉਹਦਾ ਕੋਈ ਨਾਂ ਥੇ, ਕੋਈ ਐਡਰੈਸ ਪੱਕਾ ਉਹਨੇ ਨਹੀਂ ਸਾਨੂੰ ਦਿੱਤਾ। ਕਿਉਂ ਨਾ ਦਿੱਤਾ ਇਹ ਅਸੀਂ ਉਸ ਟਾਈਮ ਤਾਂ ਮਹਿਸੂਸ ਨਹੀਂ ਕਰ ਸਕੇ, ਪਰ ਬਾਅਦ ਦੇ ਵਿੱਚ ਸਾਨੂੰ ਵੀ ਪਤਾ ਲੱਗਿਆ ਵੀ ਜਿਹੜੇ ਉਹ ਬਾਗੜੀ ਲੋਕ ਸੀ ਉਹ ਪਾਣੀ ਲਾਉਣਾ ਹੀ ਪਸੰਦ ਨਹੀਂ ਕਰਦੇ ਸੀ। ਉਹ ਸਮਝਦੇ ਸੀ ਵੀ ਜੇ ਖੇਤ ਨੂੰ ਪਾਣੀ ਲਾਉਣਾ ਤੇ ਪਹਿਲਾਂ ਪਾਣੀ ਲਾਉਣਾ ਪਊ, ਫਿਰ ਬਾਣ ਵਾਹੁਣਾ ਪਊ, ਫਿਰ ਉਹਦੇ ਵਿੱਚ ਕੱਖ ਵਗੈਰਾ ਜ਼ਿਆਦੇ ਹੋਣਗੇ, ਉਹ ਮਾਰਨੇ ਪੈਣਗੇ ਤੇ ਤਾਂ ਕੰਮ ਹੀ ਕਿੰਨਾ ਵੱਧ ਜੂਗਾ। ਹੁਣ ਮੀਂਹ ਦੇ ਆਸਰੇ ਸਿਆੜ ਕੱਢੋ, ਆਪੇ ਖੇਤੀ ਪੱਕ ਜਾਣੀ ਹੈ, ਲੋੜ ਹੀ ਨਹੀਂ ਪੈਣੀ, ਬਸ ਵੱਢਣ ਵੇਲੇ ਵਗ ਜਾਓ। ਜੇ ਮੀਂਹ ਹੋਰ ਪੈ ਗਿਆ ਚੰਗੀ ਹੋ ਜਾਊਗੀ, ਵੱਢ ਲਾਂਗੇ, ਤੇ ਨਹੀਂ ਉੱਤੇ ਖਰਚ ਕਿਉਂ ਹੋਰ ਕਰੀਏ, ਕਿਉਂ ਭਕਾਈ ਕਰੀਏ। ਉਹ ਮੀਂਹ ਦੇ ਆ ਪਾਣੀ, ਨਹਿਰੀ ਪਾਣੀ ਦੇ ਖਿਲਾਫ ਸੀ, ਧਰਤੀ ਲੱਗਣ ਦੇ ਖਿਲਾਫ ਸੀ।
ਸਾਡੀ ਤਾਂ ਹਲੇ ਦਰਖਾਸਤ ਆ ਜਿਹੜੀ ਅਸੀਂ ਲਿਖਾਉਣੀ ਸੀ ਜਾ ਕੇ ਬੀਕਾਨੇਰ ਨੂੰ। ਅਸੀਂ ਜਦੋਂ ਗੱਡੀ ਚੜ੍ਹੇ ਤੇ ਭਰਾਵੋ ਕੀ ਕੁ ਦੱਸੀਏ ਤੁਹਾਨੂੰ, ਅਸੀਂ ਇੱਕੋ ਡੱਬੇ ਦੇ ਵਿੱਚ ਬਹਿ ਗਏ। ਡੱਬੇ ਦੇ ਵਿੱਚ ਇੱਕੋ ਬਹਿ ਗਏ, ਦੋ ਚਾਰ ਸਵਾਰੀਆਂ ਉਸ ਡੱਬੇ ਦੇ ਵਿੱਚ ਹੋਰ ਸੀ ਤੇ ਪੰਜ ਸੀ ਅਸੀਂ ਸੀ। ਤੇ ਕੁਦਰਤੀ ਮਿੱਤਰੋ ਕੀ ਹੋਇਆ, ਲੂਣਕਰਨਸਰ ਤੋਂ ਗੱਡੀ ਥੋੜ੍ਹੀ ਜਿਹੀ ਅੱਗੇ ਤੁਰੀ, ਹੌਲੀ ਹੌਲੀ ਤੁਰਦੀ ਤੇ ਪੰਜ ਛੇ ਚੜ੍ਹ ਗਏ। ਚੜ੍ਹ ਕੀ ਗਏ, ਕੋਲੇ ਬੰਦੂਕਾਂ ਐਡੀਆਂ ਐਡੀਆਂ ਤੋੜੇ ਵਾਲੀਆਂ ਤੇ ਮੂੰਹ ਬੰਨ੍ਹੇ ਤੇ ਡੱਬੇ ਵੀ ਸਾਡੇ 'ਚ ਹੀ ਵੜ ਗਏ। ਉਹ ਜਿਹੜੇ ਭਰਾਵੋ ਸਾਡੇ ਕੋਲੇ ਸੀਗੇ ਚਾਰ ਚਾਰ ਛੱਲੜ, ਕਿਸੇ ਕੋਲੇ ਸੌ, ਕਿਸੇ ਕੋਲੇ ਦੋ ਸੌ, ਉਹ ਸਾਰੇ ਭਾਈ ਉਹਨਾਂ ਨੇ ਖੋਹ ਲਏ। ਇੱਥੋਂ ਤੱਕ ਕਿ ਸਾਡੀਆਂ ਟਿਕਟਾਂ ਵੀ ਨਾ ਛੱਡੀਆਂ, ਵੀ ਟਿਕਟਾਂ ਨਾ ਛੱਡੀਆਂ ਵੀ ਇਹ ਵੀ ਡਰਦੇ ਟਿਕਟ ਦੇ ਮਾਰੇ ਵੀ ਇੱਥੇ ਉਤਰ ਜਾਣ, ਗਾਹਾਂ ਥਾਣੇ ਕਚਹਿਰੀ ਤੱਕ ਵੀ ਨਾ ਪਹੁੰਚ ਸਕਣ। ਸਾਡੀਆਂ ਟਿਕਟਾਂ ਵੀ ਖੋਹ ਲਈਆਂ ਉਹਨਾਂ ਨੇ। ਸਾਡੇ ਵਿੱਚ ਇੱਕ ਮੁੰਡਾ ਸੀ, ਥੋੜ੍ਹੀ ਜਿਹੀ ਛੋਟੀ ਉਮਰ ਦਾ ਹੀ ਸੀ ਉਹ, ਤੇ ਉਹਦੇ ਕੰਨਾਂ ਦੇ ਵਿੱਚ ਪਾਈਆਂ ਹੋਈਆਂ ਸੀ ਨੱਤੀਆਂ। ਹਾਂਜੀ, ਨੱਤੀਆਂ ਸਿਉਨੇ ਦੀਆਂ। ਯਾਨੀ ਪਹਿਲਾਂ ਸ਼ੌਂਕ ਸੀ, ਬਾਅਦ ਦੇ ਵਿੱਚ ਸ਼ੌਂਕ ਹਟ ਗਿਆ ਸੀ ਤੇ ਫੇਰ ਫੇਰ ਹੁਣ ਥੋੜ੍ਹੇ ਥੋੜ੍ਹੇ ਕੰਨ ਕੋਈ ਨਾ ਕੋਈ ਬੰਨ੍ਹਣ ਲੱਗ ਗਏ, ਮੁੰਡੇ ਪਾ ਲੈਂਦੇ ਆ। ਤੇ ਉਦੋਂ ਆਮ ਰਿਵਾਜ ਸੀ ਸਿਉਨੇ ਦੀਆਂ ਨੱਤੀਆਂ ਕੰਨਾਂ ਦੇ ਵਿੱਚ ਪਾਉਣ ਦੀਆਂ। ਤੇ ਉਹ ਮੁੰਡੇ ਦੀ ਜਿਹੜੀ ਮਾਂ ਸੀ ਉਹ ਗੁਜ਼ਰ ਗਈ ਸੀ, ਤੇ ਮਾਂ ਨੱਤੀਆਂ ਜਿਹੜੀ ਜਾਂਦੀ ਹੋਈ ਮਰਨ ਵੇਲੇ ਨਾ ਉਹ ਉਹਨੂੰ ਦੇ ਕੇ ਗਈ ਸੀ ਵੀ ਲੈ ਇਹ ਮੇਰੀ ਨਿਸ਼ਾਨੀ ਹੈ, ਮੇਰੀ ਯਾਦ ਹੈ ਪੁੱਤ, ਇਹਨਾਂ ਨੂੰ ਕਿਸੇ ਕੀਮਤ ਉੱਤੇ ਗਵਾਈਂ ਨਾ, ਤੈਨੂੰ ਕਿੰਨੀ ਭੀੜ ਆ ਜੇ। ਜਦੋਂ ਇੱਕ ਡਾਕੂ ਦੀ ਉਸ ਬੱਚੇ ਤੇ ਨਿਗਾਹ ਪਈ, ਉਹ ਸਾਡੇ ਸਾਥੀ ਤੇ ਨਿਗਾਹ ਪਈ, ਮੁੰਡੇ ਤੇ ਨਿਗਾਹ ਪੈ ਗਈ, ਤੇ ਉਹਦੀ ਜੇਬ ਚੋਂ ਜਿਹੜੇ ਦਸ ਨਿਕਲੇ ਉਹ ਤਾਂ ਕੱਢ ਹੀ ਲਏ ਉਹਨੇ। ਤੇ ਉਹ ਕਹਿੰਦਾ ਵੀ ਆਹ ਨੱਤੀਆਂ ਵੀ ਲਾਹ। ਉਹ ਕਹਿੰਦਾ ਜੀ ਇਹ ਤਾਂ ਮੇਰੀ ਮਾਂ ਦੇ ਹੱਥਾਂ ਦੀਆਂ ਨਾ, ਤੇ ਮੈਂ ਤਾਂ ਇਹ ਲਾਹ ਨਹੀਂ ਸਕਦਾ। ਉਹਨੇ ਲੱਪੜ ਮਾਰਿਆ ਭਾਈ ਉਹਦੇ, ਕਹਿੰਦਾ ਲਾਹ ਕਿਉਂ ਨਹੀਂ ਸਕਦਾ? ਦੂਜੇ ਨੇ ਬੰਦੂਕ ਤਾਣ ਰੱਖੀ, ਅਸੀਂ ਵੀ ਬੇਬਸ ਹੋਏ ਬੈਠੇ ਵੀ ਕੋਈ ਉਹਦੀ ਮਦਦ ਕਰ ਸਕਦੇ। ਭਾਈ ਉਹਨੇ ਤਾਂ ਨੱਤੀਆਂ ਨਾ ਲਾਹੀਆਂ। ਕਹਿੰਦਾ ਵੀ ਲੱਪੜ ਭਾਵੇਂ ਇੱਕ ਦੇ ਦੋ ਮਾਰ ਲੈ, ਭਾਵੇਂ ਮੇਰੇ ਬੰਦੂਕ ਮਾਰ ਤੇ, ਪਰ ਮੈਂ ਨੱਤੀਆਂ ਤਾਂ ਨਹੀਂ ਲਾਹ ਕੇ ਦਿੰਦਾ। ਜਦੋਂ ਇੰਨੀ ਗੱਲ ਸੁਣੀ, ਜਿਹੜਾ ਡਾਕੂਆਂ ਦਾ ਆਗੂ ਸੀ, ਯਾਨੀ ਸਰਦਾਰ ਸੀ, ਉਹਨੇ ਆਖਿਆ, ਹੈਂ, ਐਡਾ ਦਲੇਰ ਮੁੰਡਾ ਜਿਹੜਾ ਬੰਦੂਕ ਤੋਂ ਵੀ ਨਹੀਂ ਡਰਦਾ, ਮਰਨ ਤੋਂ ਡਰ ਨਹੀਂ ਰਿਹਾ, ਤੇ ਸਾਡੇ ਸਾਹਮਣੇ ਵੀ ਜਵਾਬ ਦੇਈ ਜਾਂਦਾ।
ਹੂੰ ਉਹ ਕਹਿੰਦਾ ਵਿਖਾ ਤਾਂ ਸਹੀ ਕਿਹੜਾ ਹੈ। ਜਦੋਂ ਉਹਨੇ ਵੇਖਿਆ, ਕਹਿੰਦਾ ਆਹਾ। ਕਹਿੰਦਾ ਕਿਉਂ ਵੀ? ਕਹਿੰਦਾ ਕਿਉਂਕਿ ਇਹ ਤਾਂ ਮੇਰੀ ਜਾਨ ਤੋਂ ਪਿਆਰੀਆਂ ਨਾ, ਮੈਨੂੰ ਮਾਰ ਕੇ ਤਾਂ ਲਿਜਾ ਸਕਦਾ। ਉਹਨਾਂ ਦੇ ਵਿੱਚ ਇੱਕ ਡਾਕੂ ਅਜਿਹਾ ਵੀ ਸੀ, ਉਹ ਕਹਿੰਦਾ ਜੀ ਛੱਡੋ ਪਰੇ, ਗੱਲ ਨਿਬੇੜੋ। ਉਹਨੇ ਚਾਕੂ ਕੱਢ ਲਿਆ ਆਪਦੀ ਜੇਬ ਚੋਂ, ਛੁਰਾ ਜਿਹਾ। ਕਹਿੰਦਾ ਕਿਉਂ ਐਵੇਂ ਝਗੜਾ ਕਰਦੇ ਹੋ? ਤੇ ਮੈਂ ਕਹਿੰਦਾ ਇਹਦੇ ਕੰਨ ਹੀ ਵੱਢ ਕੇ ਲੈ ਜਾਂਦਾ, ਨਾ ਖੋਲ੍ਹਣੀਆਂ ਪੈਣ ਨਾ ਕਰਨੀਆਂ ਪੈਣ। ਤੇ ਡਾਕੂਆਂ ਦਾ ਸਰਦਾਰ ਕਹਿੰਦਾ ਨਹੀਂ, ਰੁਕ ਜਾਓ ਇੱਥੇ, ਇਹ ਜਵਾਨ ਹੈ, ਹੌਸਲੇ ਵਾਲਾ ਦਲੇਰ ਬਹਾਦਰ ਮੁੰਡਾ ਹੈ, ਇਹਦੀ ਲੋੜ ਹੈ ਸਮਾਜ ਨੂੰ। ਕੀ ਹੋ ਗਿਆ, ਅਸੀਂ ਤਾਂ ਕਹਿੰਦਾ ਇਹਨਾਂ ਧੰਦਿਆਂ ਦੇ ਵਿੱਚ ਪੈ ਗਏ, ਇਹ ਸਾਨੂੰ ਵੀ ਡੱਕਰ ਰਿਹਾ, ਸਾਨੂੰ ਵੀ ਸਿਖਾ ਰਿਹਾ ਕੁਝ, ਸਾਡੇ ਵੀ ਮੂਹਰੇ ਬੋਲ ਰਿਹਾ ਇਹ, ਤਾਂ ਸਾਨੂੰ ਇਹਦੀ ਗੱਲ ਦਾ ਸਮਝਣਾ ਚਾਹੀਦਾ ਇਸ ਗ- ਇਸ ਗੱਲ। ਇਸ ਵਾਸਤੇ ਇਹਦੇ ਕੰਨ ਨਹੀਂ ਵੱਢਣੇ, ਨਾ ਇਹਦੀਆਂ ਨੱਤੀਆਂ ਲਾਹੁਣੀਆਂ। ਥਾਪੀ ਦੇ ਕੇ ਦਸਾਂ ਦਾ ਨੋਟ ਜਿਹੜਾ ਲਿਆ ਤਾਂ ਸਾਥੋਂ ਹੀ ਸੀ, ਕੱਢ ਕੇ ਉਹ ਮੁੰਡੇ ਨੂੰ ਫੜਾਤਾ। ਕਹਿੰਦਾ ਮੇਰੇ ਵੱਲੋਂ ਇਨਾਮ ਸ਼ੇਰ ਵਗਿਆ ਹੈਂ, ਰੱਖ ਆਪਦੀ ਮਾਤਾ ਦੀ ਨਿਸ਼ਾਨੀ ਸਾਂਭ ਕੇ ਰੱਖ। ਚਲੋ ਜੀ, ਗੱਡੀ ਅਗਲੇ ਸਟੇਸ਼ਨ ਤੇ ਰੁਕੀ ਤੇ ਅਸੀਂ ਭਾਈ ਉੱਥੇ ਉਤਰ ਗਏ। ਕਿਉਂ ਉਤਰਨਾ ਹੀ ਸੀ, ਕਿ ਉਹ ਸਾਡੇ ਕੋਲੇ ਅੱਗੇ ਜਾਣ ਵਾਸਤੇ ਕਿਰਾਇਆ ਭਾੜਾ ਹੈ ਹੀ ਨਹੀਂ ਸੀ। ਅਸੀਂ ਵਾਪਸ ਆ ਗਏ ਭਾਈ ਉਸੇ ਅਰਜਨਸਰ ਪਿੰਡ ਦੇ ਵਿੱਚ ਮੁੜ ਕੇ, ਵੀ ਚਲੋ ਇੱਥੋਂ ਕੋਈ ਵਾਪਸ ਜਾਣ ਦਾ ਤਾਂ ਗੱਲ ਕਰਾਂਗੇ, ਨਾਲੇ ਕੋਈ ਸਰਪੰਚ ਕੋਲੇ ਚੱਲਾਂਗੇ, ਕੋਈ ਰਪਟ ਵਗੈਰਾ, ਕੋਈ ਪੁਲਿਸ ਵਗੈਰਾ ਨੂੰ ਇਤਲਾਹ ਕਰਾਂਗੇ। ਅਸੀਂ ਜਦੋਂ ਵਾਪਸ ਉੱਥੇ ਆਏ, ਉਧਰੋਂ ਪਿੰਡ ਦੀ ਪੰਚਾਇਤ ਦੇ ਵਿੱਚ ਤਾਂ ਇਕੱਠ ਹੋਇਆ ਪਿਆ ਸੀ। ਕਹਿ ਰਹੇ ਸੀ ਸਰਦਾਰ ਤਾਂ ਇੱਥੇ ਮੋਘਾ ਲਵਾ ਕੇ ਸਾਨੂੰ ਫਾਹੇ ਦੇ ਦੇਣਗੇ, ਇਸ ਵਾਸਤੇ ਕੋਈ ਮਤਾ ਪਾਓ ਵੀ ਤਾਂ ਜੋ ਇੱਥੇ ਕੋਈ ਮੋਘਾ ਨਾ ਲੱਗੇ, ਕੋਈ ਕੱਸੀ ਨਾ ਬਣੇ ਇੱਧਰ, ਕੋਈ ਪਾਣੀ ਦਾ ਖਾਲ ਨਾ ਬਣੇ ਇੱਧਰ। ਲਓ ਜੀ, ਬਾਗੜੀ ਤਾਂ ਹੋਊਗਾ ਸੌ ਜੀ ਤੇ ਅਸੀਂ ਪੰਜ ਕੁ। ਅਸੀਂ ਆਪਦੀ ਦਲੀਲ ਰੱਖੀ, ਆਪਦੀ ਰਾਏ ਰੱਖੀ ਵੀ ਜੀ ਇਹਦੇ ਨਾਲ ਜਾਨਵਰ ਵੀ ਪਾਣੀ ਪੀਣਗੇ, ਗਾਹਾਂ ਜਾ ਕੇ ਅਸੀਂ ਤਲਾਬ ਵਗੈਰਾ ਕੋਈ ਡੱਗੀ ਵਗੈਰਾ ਬਣਾ ਲਾਂਗੇ, ਉੱਥੋਂ ਲੋਕ ਪਾਣੀ ਪੀਆ ਕਰਨਗੇ ਜੇ ਪਾਣੀ ਉੱਥੇ ਜਾਊਗਾ ਤਾਂ। ਤਾਂ ਉਹਨਾਂ ਦੀ ਦਲੀਲ ਸੀ, ਕਹਿੰਦੇ ਰੇਤਲਾ ਇਲਾਕਾ ਹੈ, ਜੇ ਇੱਥੇ ਦੋ ਇੰਚ ਵੀ ਮੋਘਾ ਲੱਗ ਗਿਆ ਨਾ ਤੇ ਇੱਕ ਕਿੱਲਾ ਪਾਣੀ ਦਾ ਵੀ ਹਫ਼ਤੇ 'ਚ ਉਹ ਨਹੀਂ ਲਾਉਂਦਾ। ਧਰਤੀ ਉੱਥੇ ਹੀ ਪੀ ਜਾਂਦੀ ਹੈ, ਉੱਥੇ ਹੀ ਪੀ ਜਾਂਦੀ ਹੈ, ਗਾਹਾਂ ਤਾਂ ਤੁਰਦਾ ਹੀ ਨਹੀਂ। ਇਸ ਵਾਸਤੇ ਮੋਘਿਆਂ ਮਾਘਿਆਂ ਦਾ ਕੋਈ ਫਾਇਦਾ ਨਹੀਂ। ਦੂਜਾ ਨੰਬਰ ਵੀ ਜੇ ਤੁਸੀਂ ਪਾਣੀ ਲਾਓਗੇ, ਨਦੀਨ ਕੱਖ ਹੋਣਗੇ ਤੇ ਫਸਲਾਂ ਤਾਂ ਹੁਣੋਂ ਹੀ ਹਟ ਜਾਣਗੀਆਂ। ਇਸ ਵਾਸਤੇ ਵੀ ਉਹਨਾਂ ਲੋਕਾਂ ਦੀ ਜਿਹੜੀ ਸੋਚ ਸੀ, ਉਹ ਸਾਡੀ ਸੋਚ ਦੇ ਨਾਲ ਰਲਦੀ ਨਹੀਂ ਸੀ।
ਫਰਕ ਸੋਚ ਸੋਚਣ ਦਾ ਵੀ ਹੈ ਤੇ ਕੁਝ ਇਹ ਵੀ ਕਹਿ ਲਓ ਵੀ ਸਾਡੀ ਸੋਚ ਦੇ ਨਾਲ ਉਹਨਾਂ ਦੀ ਸੋਚ ਚੰਗੀ ਵੀ ਹੋ ਸਕਦੀ ਹੈ, ਕੁਝ ਸੱਜਣ ਮਿੱਤਰ ਕਹਿਣਗੇ ਉਹਨਾਂ ਦੀ ਸੋਚ ਮਾੜੀ ਹੈ। ਇਹ ਫੈਸਲਾ ਅੱਗੇ ਤੁਸੀਂ ਕਰ ਲਿਓ। ਬਾਕੀ ਮਿੱਤਰੋ, ਹੁਣ ਅਗਲੀ ਵੀਡੀਓ ਦੇ ਵਿੱਚ ਅਗਲੀ ਹੱਡ ਬੀਤੀ ਦਾ ਪਾਰਟ ਲੈ ਕੇ ਮੈਂ ਤੁਹਾਨੂੰ ਮਿਲਾਂਗਾ।